ਪਸੰਦ ਆਈਸਕ੍ਰੀਮ ਵਾਲੇ ਥੋੜਾ ਜਿਹਾ ਅੱਗੇ ਨੂੰ ਆ
ਜੀ ਭਾਜੀ, ਤੁਸੀਂ ਸ਼ਰਾਬ ਪੀ ਕੇ ਜਿਹੜੀ ਇੰਨੀ ਫਾਸਟ ਗੱਡੀ ਲੈ ਕੇ ਆਏ, ਕਿਉਂ ਲਿਆਏ?
ਕੁਛ ਨਹੀਂ ਸੀਗੀ।
ਤੇ ਸ਼ਰਾਬ ਤੁਸੀਂ ਪੀਤੀ ਹੋਈ ਹੈ।
ਬਾਜ਼ਾਰ ਦੇ ਵਿੱਚ ਥੋੜਾ
ਸ਼ਰਾਬ ਤੁਸੀਂ ਇੰਨੀ ਸ਼ਰਾਬ ਪੀਤੀ ਹੋਈ ਹੈ, ਚਾਰ ਬੰਦੇ ਗਵਾਹ ਨੇ।
ਨਹੀਂ, ਫਾਸਟ ਗੱਡੀ।
ਮੇਰੀ ਗੱਲ ਫੋਲੋ ਕਰੋ। ਆਹ ਦੇਖੋ, ਖੜੀ ਗੱਡੀ ਦੇ ਵਿੱਚ ਤੁਸੀਂ ਲਿਆ ਕੇ ਟੱਕਰ ਮਾਰ।
ਯਾਰ, 20 25 ਦੀ ਸਪੀਡ ਕਿਹੜੀ ਹੁੰਦੀ ਹੈ?
ਤੁਸੀਂ 20 ਦੀ ਹੋਵੇ, 25 ਦੀ ਹੋਵੇ, ਤੁਸੀਂ ਸ਼ਰਾਬ ਇੰਨੀ ਤੁੱਛ ਪੀਤੀ ਹੋਈ ਹੈ। ਮੈਡੀਕਲ ਹੁਣ ਕਰਾ ਲਈ ਆਪਾਂ ਤੁਹਾਡਾ? ਚਲੋ ਮੈਡੀਕਲ ਕਰਾ ਲੈਂਦੇ ਆਪਾਂ ਹੁਣੇ। ਤੁਸੀਂ ਮੈਡੀਕਲ ਕਿਉਂ ਨਹੀਂ ਕਰਾਉਂਦੇ ਪਏ?
ਲਾਓ ਇਹਨਾਂ ਦੀ ਗੱਡੀ ਥਾਣੇ।
ਆ ਗੱਡੀ ਥਾਣੇ ਲੈ ਜਾਂਦੇ ਆ, ਜੋ ਬਣੀ ਕਾਰਵਾਈ ਉਹ ਕਰ ਲਾਂਗੇ ਆਪਾਂ। ਚਲੋ, ਬੰਦਾ ਵੇਖੋਗੇ ਬੰਦਾ।
ਵਾਲਾ ਵੀ।
ਹਾਂ, ਇੰਨੀ ਸਪੀਡ ਨਾਲ ਇੰਨੀ ਟੁੱਟਣੇ ਥੋੜੀ ਹੈ।
ਬੰਦਾ ਫੱਟੜ ਕਰਤਾ ਜੀ, ਉਹ ਗਿਰਿਆ।
ਓਏ ਦੇ ਰਿਕਸ਼ੇ ਦੇ ਵਿੱਚ।
ਕੀ ਨਾਮ ਹੈ ਤੁਹਾਡਾ?
ਭਾਜੀ, ਮੇਰਾ ਨਾਮ ਰਾਹੁਲ ਭਗਤ ਹੈ। ਮੈਂ ਘਰੋਂ ਆਇਆ ਸੀਗਾ ਭਾਜੀ, ਗੱਡੀ ਇੱਥੇ ਲਾਈ ਆ, ਘਰਦਿਆਂ ਨੂੰ ਉਤਾਰ ਰਿਹਾ ਸੀਗਾ। ਇਹਨੇ ਪਿੱਛੋਂ ਦੀ ਗੱਡੀ ਲਿਆ ਕੇ, ਬਹੁਤ ਜ਼ਿਆਦਾ ਸਪੀਡ ਤੇ ਗੱਡੀ ਸੀ, ਇਹਨੇ ਜਿਹੜੀ ਗੱਡੀ ਵਿੱਚ ਮਾਰੀ। ਇਹਨੇ ਸ਼ਰਾਬ ਇੰਨੀ ਪੀਤੀ ਹੋਈ ਹੈ, ਇਹਦੇ ਕੋਲ ਆਊਟ ਆਫ ਕੰਟਰੋਲ ਹੋ ਗਈ ਗੱਡੀ ਤੇ ਗੱਡੀ ਪੂਰੀ ਸੜਕ ਦੇ ਉੱਤੇ ਘੁੰਮੀ ਇਹਦੀ। ਪਹਿਲਾਂ ਇਹਨੇ ਰਕਸ਼ੇ ਵਾਲੇ ਨੂੰ ਮਾਰਿਆ। ਰਕਸ਼ੇ ਵਾਲੇ ਦਾ ਤੁਸੀਂ ਹਾਲ ਦੇਖ ਸਕਦੇ ਹੋ, ਅੱਧ ਮਰਿਆ ਹੋਗਾ ਰਕਸ਼ੇ ਵਾਲਾ, ਠੀਕ ਹੈ। ਉਸ ਤੋਂ ਬਾਅਦ ਮੰਮੀ ਦੇ ਵੱਜੀ ਬਹੁਤ ਜ਼ੋਰ ਦੀ ਲੱਕ ਦੇ ਵਿੱਚ, ਮੰਮੀ ਨੂੰ ਹੁਣ ਹਸਪੀਟਲ ਲੈ ਕੇ ਗਏ ਆ, ਠੀਕ ਹੈ। ਉਸ ਤੋਂ ਬਾਅਦ ਇਹਨੇ ਸ਼ਰਾਬ ਪੀਤੀ ਹੈ, ਸ਼ਰਾਬ ਪੀਤੀ ਧੌਂਸ ਦੇ ਰਿਹਾ ਬੰਦੇ ਬੁਲਾ ਕੇ ਇੱਥੇ। ਹੁਣ ਇਹਦੀ ਬਣਦੀ ਕਾਰਵਾਈ ਕੀਤੀ ਜਾਵੇ, ਅਸੀਂ ਨਹੀਂ ਬਖਸ਼ਣਾ ਇਹਨੂੰ। ਇਹਨੇ ਭਾਜੀ ਦਾਰੂ ਪੀਤੀ ਬਹੁਤ ਜ਼ਿਆਦਾ, ਇਹਨੂੰ ਸੁਰਤ ਨਹੀਂ ਹੈਗੀ ਕਿਸੇ ਚੀਜ਼ ਦੀ। ਇਹ ਗੱਡੀ ਇਹਦੇ ਹੱਥ ਚੋਂ ਆਊਟ ਆਫ ਕੰਟਰੋਲ ਹੋ ਗਈ, ਇਹਦੇ ਕੋਲ ਕੰਟਰੋਲ ਨਹੀਂ ਕੀਤੀ ਗਈ ਗੱਡੀ। ਪਹਿਲਾਂ ਇਹਨੇ ਭਈਆ ਮਾਰਿਆ ਰਕਸ਼ੇ ਵਾਲਾ, ਉਹ ਵੀ ਇੱਥੇ ਡਿੱਗਿਆ ਪਿਆ, ਉਹ ਵੀ ਅੱਧ ਮਰਿਆ ਹੋਇਆ। ਉਸ ਤੋਂ ਬਾਅਦ ਇਹਨੇ ਮੇਰੀ ਗੱਡੀ ਦੇ ਵਿੱਚ ਗੱਡੀ।